ਮਾਨਸਾ ਵਾਲਿਆਂ ਨੇ ਬਠਿੰਡੇ ਤੱਕ ਪਾਈ ਹੋਈ ਹੈ, ਮਾਨਸਾ ਵਾਲੇ ਨਹੀਂ ਦੱਬਦੇ ਹਨਾ?
ਨਹੀਂ, ਮਾਨਸਾ ਮੂਨਸਾ ਵਾਲੇ ਨਹੀਂ ਦੱਬਦੇ।
ਮਲਟੀ ਟੈਲੈਂਟਡ ਹੁੰਦੇ ਆ ਮਾਨਸਾ।
ਮਲਟੀ ਟੈਲੈਂਟਡ ਵੀਰੇ, ਮਲਟੀ ਟੈਲੈਂਟ।
ਅੱਛਾ, ਫਿਰ ਤਾਂ ਤੁਹਾਨੂੰ ਆਰਟਿਸਟ ਵੀ ਹੋਵੋਗੇ, ਫਿਰ ਤਾਂ ਤੁਹਾਨੂੰ ਗਾਉਣਾ ਵੀ ਆਉਂਦਾ ਹੋਣਾ, ਹੋਰ ਵੀ ਚੀਜ਼ਾਂ ਹੈਗਾ ਇੰਟਰਸਟ ਉਹਨਾਂ ਚੀਜ਼ਾਂ 'ਚ?
ਨਹੀਂ ਜੀ, ਮੈਂ ਇਹਨਾਂ ਚੀਜ਼ਾਂ ਦਾ ਇੰਟਰਸਟ ਨਹੀਂ ਕਰਦਾ, ਕਬੀਲਦਾਰੀਆਂ ਵਾਲੀਆਂ ਨੇ ਜੀ।
ਗੁੱਡ ਵਾਈਬਸ ਆਉਂਦੀਆਂ ਨੇ, ਸਾਰੇ ਕਹਿੰਦੇ ਕਿ ਤੁਸੀਂ ਸੋਹਣਾ ਕਰ ਲਿਆ ਆਪਦਾ।
ਪੂਰੀ ਫੁੱਲ ਗੁੱਡ ਵਾਈਬ। ਹਾਂ ਹਾਂ, ਮੈਨੂੰ ਸਾਰੇ ਵਧੀਆ ਕਹਿੰਦੇ ਨੇ, ਵਧੀਆ ਕਰ ਲਿਆ।
ਅੱਛਾ,
ਬਾਕੀ ਜਿਹਨੇ ਨਾ ਵੀ ਕਿਹਾ ਫਿਰ ਉਹ ਕਿਹੜਾ ਆਪਣੇ ਘਰੇ ਆਟਾ ਧਰ ਕੇ ਵਗ ਜਾਣਗੇ।
ਅਮੇਜ਼ਿੰਗ। ਸਟੱਡੀ ਕੀ ਕੀਤੀ ਹੈ ਤੁਸੀਂ?
ਮੈਂ ਬੀਏ ਕੀਤੀ ਹੋਈ ਹੈ ਵੀਰੇ।
ਬੀਏ ਗ੍ਰੈਜੂਏਟ ਹੋ ਤੁਸੀਂ?
ਗ੍ਰੈਜੂਏਟ, ਹਾਂਜੀ।
ਅੱਛਾ, ਗ੍ਰੈਜੂਏਸ਼ਨ ਕੀਤੀ, ਫਿਰ ਤੁਸੀਂ ਸੋਚਿਆ ਨਹੀਂ ਵੀ ਤੁਸੀਂ ਜੌਬ ਨਹੀਂ ਕਿਤੇ ਹੋਰ ਕੀਤੀ ਹੈ ਕੁਛ ਅੱਗੇ ਕਰਨ?
ਜੌਬ ਵੀਰੇ ਕਿੱਥੇ ਕਰੀਏ ਜੌਬ, ਕਾਹਦੀ ਜੌਬ ਕਰੀਏ ਤੁਸੀਂ ਦੱਸੋ? ਬੇਰੁਜ਼ਗਾਰੀ ਨਹੀਂ ਹੈ, ਕਿੱਥੇ ਕਰੀਏ ਜੌਬ?
ਅੱਛਾ, ਤੇ ਕਿੰਨਾ ਕੁ ਖੁਸ਼ ਹੋ ਤੁਸੀਂ ਜਿਵੇਂ ਆਪਾਂ ਆਪਣਾ ਕੰਮ ਕਰਕੇ, ਸਕੂਨ ਹੈ ਜ਼ਿੰਦਗੀ?
ਬਹੁਤ ਖੁਸ਼ ਹਾਂ ਜੀ, ਮੈਂ ਕਹਿੰਦਾ ਕਰਨਾ ਚਾਹੀਦਾ ਆਪਦਾ, ਭਾਵੇਂ ਛੋਟਾ ਕੰਮ ਹੀ ਕਰ ਲੇ, ਪਰ ਆਪਦਾ ਕੰਮ ਜ਼ਰੂਰ ਕਰਨਾ ਚਾਹੀਦਾ ਜੀ।
ਦੇਖਦੀ ਹਾਂ ਕਿ ਸਾਡਾ ਨਾ ਪੰਜਾਬ ਦਿਨ ਬ ਦਿਨ ਖਾਲੀ ਹੋ ਰਿਹਾ ਹੈ ਨਾ, ਜਿਹਨੂੰ ਕੋਈ ਗੱਲ ਕਰੋ ਅਸੀਂ ਕਹਿ ਰਹੇ ਅਸੀਂ ਬਾਹਰ ਜਾਣਾ ਹੈ, ਸਾਡਾ ਕੰਮ ਨਹੀਂ ਬਣਦਾ, ਨੌਕਰੀ ਨਹੀਂ ਮਿਲ ਰਹੀ ਹੈਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ
ਕੀ ਕਹੋਗੇ ਤੁਸੀਂ ਨੌਜਵਾਨਾਂ ਨੂੰ?
ਵੀਰੇ, ਬਾਹਰ ਬੂਰ ਜਾਏ ਦਾ ਕੋਈ ਫਾਇਦਾ ਨਹੀਂ ਹੈਗਾ, ਉਰੇ ਆਪਦਾ ਕੰਮ ਕਰ ਲਓ, ਭਾਵੇਂ ਘੱਟ ਕਰ ਲਓ, ਪਰ ਆਪਦੇ ਇੰਡੀਆ 'ਚ ਤਾਂ ਰਹੋ ਕਿ ਨਹੀਂ, ਕੁਝ ਕਰਕੇ ਦਿਖਾਓ।
ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਤੁਹਾਡੇ ਨਾਲ ਨੂਰ ਬਚੋ। ਸੋ ਕੌਣ ਕਹਿੰਦਾ ਕਿ ਸਾਡੇ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ? ਜੇ ਕਿਸੇ ਨੇ ਕੰਮ ਕਰਨਾ ਤੇ ਇੱਥੇ ਵੀ ਲੱਖਾਂ ਰੁਪਇਆ ਕਮਾ ਸਕਦਾ ਹੈ। ਸਾਡੇ ਨੌਜਵਾਨ ਬਾਹਰ ਜਾ ਰਹੇ ਨੇ ਇੱਕ ਚੰਗੇ ਕੰਮ ਨੂੰ ਦੇ ਕੇ ਕਿ ਜ਼ਿੰਦਗੀ ਸਾਡੀ ਸਵਰ ਜਾਵੇ। ਕਹਿੰਦੇ ਨੇ ਕਿ ਨੌਕਰੀਆਂ ਨਹੀਂ ਮਿਲ ਰਹੀਆਂ, ਪਰ ਸਾਡੇ ਹੁਣ ਨੌਜਵਾਨਾਂ ਨੇ ਅੱਗੇ ਪਹਿਲ ਕੀਤੀ ਹੈ, ਜਿਹੜੇ ਇੰਨੀਆਂ ਗ੍ਰੈਜੂਏਸ਼ਨਾਂ ਡਿਗਰੀਆਂ ਲੈ ਕੇ ਵੀ ਜਿਹੜਾ ਆਪਣਾ ਬਿਜ਼ਨਸ ਸ਼ੁਰੂ ਕਰ ਰਹੇ ਨੇ, ਤੇ ਚਾਹੇ ਬਿਜ਼ਨਸ ਛੋਟਾ ਹੋਵੇ ਚਾਹੇ ਵੱਡਾ ਹੋਵੇ, ਪਰ ਆਪਣਾ ਹੋਵੇ ਤਾਂ ਬਹੁਤ ਚੰਗੀ ਗੱਲ ਹੁੰਦੀ ਹੈ। ਸੋ ਮੈਂ ਅੱਜ ਇੱਥੇ ਪਹੁੰਚੀ ਹੋਈ ਸੀ ਤਾਂ ਇੱਕ ਵੀਰ ਮੈਨੂੰ ਮਿਲੇ ਨੇ, ਨੌਜਵਾਨ ਹੈ, ਯੰਗ ਏਜ ਹੈ, ਔਰ ਉਹ ਇੱਥੇ ਉਹਨਾਂ ਨੇ ਸਟਾਲ ਲਗਾਈ ਹੋਈ ਹੈ ਕਿ ਸਮੋਸਿਆਂ ਦੀ। ਸੋ ਸਮੋਸੇ ਖਵਾਉਂਦੇ ਨੇਗੇ ਇਹ, ਪੰਜ ਰੁਪਏ ਦੇ ਦੋ ਸਮੋਸੇ, ਪੰਜ ਦੇ ਦੋ ਦਿੰਦੇ ਨੇ। ਅੱਛਾ, ਚਲੋ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਵੀਰੇ, ਤੁਸੀਂ ਦੱਸੋ?
ਹੋਰ ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਸਭ ਵਧੀਆ, ਤੁਸੀਂ ਦੱਸੋ?
ਮੈਂ ਠੀਕ ਹਾਂ। ਤੇ ਮੈਂ ਵੇਖ ਕੇ ਜਦੋਂ ਆਈ ਨਾ, ਬੜਾ ਮੈਨੂੰ ਚਾਅ ਜਿਹਾ ਚੜਿਆ ਕਿ ਇੱਕ ਮੇਰਾ ਯੰਗ ਭਰਾ ਹਨਾ, ਨੌਜਵਾਨ ਸਮੋਸੇ ਵੇਚ ਰਿਹਾ, ਬਣਾ ਵੀ ਰਿਹਾ ਤੇ ਬਹੁਤ ਚੰਗਾ ਲੱਗਦਾ।
ਹਾਂਜੀ ਹਾਂਜੀ ਵੀਰੇ। ਹਾਂਜੀ।
ਵੀਰੇ, ਕਿਵੇਂ ਆਹ ਸਾਰਾ ਕੁਝ ਬਣਿਆ ਸਬੱਬ ਤੁਹਾਡਾ?
ਹਾਂ ਵੀਰੇ, ਮੈਂ ਬਸ ਸਵੇਰੇ ਮਿਹਨਤ ਕਰਨ ਲੱਗਣਾ, ਮੈਂ ਤੇ ਮੇਰੀ ਵਾਈਫ ਅਸੀਂ ਬਣਾਉਣ ਲੱਗ ਜਾਂਦੇ ਹਾਂ ਸਮੋਸੇ।
ਅੱਛਾ,
ਹਾਂਜੀ, ਘਰੇ ਸਮਾਨ ਤਿਆਰ ਕਰ ਲੈਂਦੇ ਹਾਂ ਅਸੀਂ। ਦੁਪਹਿਰ ਤੱਕ ਤਾਂ ਮੈਂ ਅ, ਸਮੋਸੇ ਵੇਚਦਾ ਹੁੰਦਾ ਜੀ, ਉਦੋਂ ਬਾਅਦ ਸ਼ਾਮ ਨੂੰ ਅਸੀਂ ਪੀਜ਼ਾ ਲਾਉਣਾ ਆ।
ਹਾਂ, ਅੱਛਾ ਅੱਛਾ ਅੱਛਾ।
ਹਾਂਜੀ, ਕੁੱਲੜ ਪੀਜ਼ਾ ਲਾਉਣਾ ਹੁੰਦਾ ਵੀਰੇ ਮੈਂ।
ਤੇ ਦੋਨੋਂ ਹਸਬੈਂਡ ਵਾਈਫ ਇਕੱਠੇ ਕਰਦੇ ਹੋ ਕੰਮ?
ਹਾਂਜੀ ਹਾਂਜੀ। ਆ ਨਹੀਂ, ਉਹ ਉਹ ਇਕੱਲੀ ਘਰੇ ਸਮਾਨ ਬਣਾਉਂਦੇ ਆ, ਮੈਂ ਸੇਲ ਕਰਦਾ ਬਸ ਇਕੱਲੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਸਟੱਡੀ ਕੀ ਕੀਤੀ ਹੈ ਤੁਸੀਂ?
ਮੈਂ ਬੀਏ ਕੀਤੀ ਹੋਈ ਹੈ ਵੀਰੇ।
ਬੀਏ ਗ੍ਰੈਜੂਏਟ ਹੋ ਤੁਸੀਂ?
ਗ੍ਰੈਜੂਏਟ, ਹਾਂਜੀ।
ਅੱਛਾ, ਗ੍ਰੈਜੂਏਸ਼ਨ ਕੀਤੀ, ਫਿਰ ਤੁਸੀਂ ਸੋਚਿਆ ਨਹੀਂ ਵੀ ਤੁਸੀਂ ਜੌਬ ਨਹੀਂ ਕਿਤੇ ਹੋਰ ਕੀਤੀ ਹੈ ਕੁਛ ਅੱਗੇ ਕਰਨ?
ਜੌਬ ਵੀਰੇ ਕਿੱਥੇ ਕਰੀਏ ਜੌਬ, ਕਾਹਦੀ ਜੌਬ ਕਰੀਏ ਤੁਸੀਂ ਦੱਸੋ?
ਹੂੰ
ਬੇਰੁਜ਼ਗਾਰੀ ਨਹੀਂ ਹੈ, ਕਿੱਥੇ ਕਰੀਏ ਜੌਬ?
ਹੂੰ
ਪ੍ਰਾਈਵੇਟ ਨੌਕਰੀਆਂ ਵੱਧ ਤੋਂ ਵੱਧ ਦਸ ਪੰਦਰਾਂ ਹਜ਼ਾਰ ਚ ਇੰਨਾ ਗੁਜ਼ਾਰਾ ਨਹੀਂ ਹੁੰਦਾ, ਅੱਜ ਕੱਲ੍ਹ ਮਹਿੰਗਾਈ ਬਹੁਤ ਜ਼ਿਆਦਾ ਹੈ ਵੀਰੇ, ਕਿ ਨਹੀਂ ਜੀ?
ਹੂੰ
ਤਾਂ ਕਰਕੇ। ਹਾਂਜੀ ਵੀਰੇ, ਕਿੰਨੇ ਪੈਕ ਕਰਨੇ ਆ? ਇੱਕ ਮਿੰਟ।
ਹਾਂ ਹਾਂ, ਕੋਈ ਗੱਲ ਨਹੀਂ। ਸੋ ਅਸੀਂ ਕੰਮ ਵੀ ਨਹੀਂ ਡਿਸਟਰਬ ਕਰਨਾ ਚਾਹੁੰਦੇ ਤੇ ਨਾਲ ਨਾਲ ਅਸੀਂ ਦੇਖਾਂਗੇ ਕਿ ਤੁਸੀਂ ਕਰਦੇ ਕਿਵੇਂ ਹੋ। ਕਿੰਨੇ ਸਾਰੇ ਸਮੋਸੇ ਵਿੱਚ ਪਾਏ ਹੋਏ ਆ, ਉਹ ਵੇਖ ਕਿੰਨਾ ਐਕਸਾਈਟਡ ਆ ਖਾਣ ਨੂੰ।
ਸਾਰਾ ਕੁਝ ਪਤਾ ਜੀ। ਹਾਂਜੀ।
ਅੱਛਾ, ਤੇ ਅ, ਵੀਰੇ ਫਿਰ ਇਹ ਸਾਰਾ ਤੁਸੀਂ ਡਬਲ ਡਬਲ ਕੰਮ ਕਿਵੇਂ ਕਰ ਲੈਂਦੇ ਹੋ ਕਿ ਉਧਰ ਵੀ ਤੇ ਇੱਧ-
ਹਾਂ ਵੀਰੇ, ਮੈਂ ਬਸ ਸਵੇਰੇ ਚਾਰ ਵਜੇ ਉੱਠੀਦਾ ਤੇ ਅੱਠ ਵਜੇ ਤੱਕ ਸਮੋਸੇ ਬਣਾ ਕੇ, ਐਂ ਲਾ ਲਓ ਵੀ ਅੱਠ ਨੌ ਵਜੇ ਦੇ ਮੈਂ ਰੇਹੜੀ ਸਮੋਸੇ ਲਈ ਲਾ ਲੈਂਦਾ, ਤੇ ਉਸ ਤੋਂ ਬਾਅਦ ਤਿੰਨ ਵਜੇ ਤੱਕ ਹੀ ਵੇਚਦਾ ਹੁੰਦਾ ਮੈਂ।
ਹਾਂ ਹਾਂ।
ਤਿੰਨ ਸਾਢੇ ਤਿੰਨ ਵਜੇ ਤੱਕ ਮੇਰਾ ਖਤਮ ਹੋ ਜਾਂਦਾ।
ਅੱਛਾ
ਫਿਰ ਜਿਹੜੇ ਮੇਰੀ ਵਾਈਫ ਹੁੰਦੇ ਆ, ਉਹ ਪੀਜ਼ੇ ਦਾ ਸਮਾਨ ਸਾਰਾ ਘਰੇ ਤਿਆਰ ਕਰ ਦਿੰਦੇ ਆ।
ਅੱਛਾ, ਉਹ ਰੈਡੀ ਕਰਕੇ ਰੱਖ ਦਿੰਦੇ।
ਹਾਂ, ਉਹ ਰੈਡੀ ਕਰਕੇ ਰੱਖ ਦਿੰਦੇ ਆ। ਫਿਰ ਮੈਂ ਸ਼ਾਮ ਨੂੰ ਪੀਜ਼ਾ ਲਾਉਣਾ ਨਾ ਦਸ ਦੇ ਦਸ ਤੋਂ ਲੈ ਕੇ ਗਿਆਰਾਂ ਵਜੇ ਤੱਕ, ਰਾਤ ਦੇ ਦਸ ਤੋਂ ਲੈ ਕੇ ਗਿਆਰਾਂ ਵਜੇ ਤੱਕ।
ਹੂੰ। ਅੱਛਾ, ਤੇ ਫਿਰ ਅ, ਜਿਵੇਂ ਤੁਸੀਂ ਨੌਕਰੀ ਕਰਦੇ ਹੈਗੇ ਸੀ ਪਹਿਲਾਂ, ਕੀਤੀ ਹੈ ਨੌਕਰੀ ਪਹਿਲਾਂ ਕਦੇ?
ਹਾਂਜੀ। ਪਹਿਲਾਂ ਨੌਕਰੀ ਮੈਂ ਕੀਤੀ ਸੀਗੀ, ਪਹਿਲਾਂ ਮੈਂ ਮੈਡੀਕਲ 'ਤੇ ਨੌਕਰੀ ਕੀਤੀ ਸੀਗੀ। ਉੱਥੇ ਲਾ ਲਓ ਮੈਨੂੰ ਦਸ ਗਿਆਰਾਂ ਹਜ਼ਾਰ ਰੁਪਏ ਦਿੰਦੇ ਸੀਗੇ ਮਹੀਨੇ ਦੀ, ਅਤੇ ਉੱਥੇ ਡਿਊਟੀ ਵੀ ਮੈਨੂੰ ਐਂ ਲਾ ਲਓ ਵੀ ਬਾਰਾਂ ਤੇਰਾਂ ਘੰਟੇ ਕਰਨੀ ਪੈਂਦੀ ਸੀਗੀ, ਕਈ ਵਾਰ ਨਾਈਟ ਸ਼ਿਫਟ ਵੀ ਕਰਨੀ ਪੈਂਦੀ।
ਹਾਂਜੀ ਹਾਂਜੀ। ਹਾਂ।
ਇਸ ਕਰਕੇ ਉੱਥੋਂ ਮੈਂ ਜਵਾਬ ਦਿੱਤਾ, ਫਿਰ ਅਸੀਂ ਆਪ ਦਾ ਕੰਮ ਹੀ ਕਰ ਲਿਆ।
ਅੱਛਾ, ਤੇ ਫਿਰ ਆਹ ਕੰਮ ਕਰਕੇ ਕਮਾਈ ਵਧੀਆ ਹੋ ਜਾਂਦੀ ਹੈ, ਨੌਕਰੀ ਤੋਂ ਵੱਧ ਕਮਾ ਲੈਂਦੇ ਹੋ?
ਹਾਂ, ਨੌਕਰੀ ਤੋਂ ਵੱਧ ਜੀ।
ਅੱਛਾ, ਕੋਈ ਟੈਨਸ਼ਨ ਨਹੀਂ ਹੈ, ਮਰਜ਼ੀ ਨਾਲ ਲਾਓ ਜਦੋਂ ਵੀ ਦਿਲ ਕਰਦਾ ਹੈ ਨਾ।
ਹਾਂਜੀ, ਕੋਈ ਟੈਨਸ਼ਨ ਨਹੀਂ, ਕੋਈ ਟੈਨਸ਼ਨ ਨਹੀਂ, ਮਰਜ਼ੀ ਨਾਲ ਆਪੇ ਖੁੱਲ੍ਹੇ ਦਿਲ ਨਾਲ ਕਮਾਈਦਾ ਹੁਣ ਤਾਂ, ਖੁੱਲ੍ਹੇ ਦਿਲ ਨਾਲ ਖਾਈਦਾ ਜੀ, ਨਜ਼ਾਰੇ ਲਈਦੇ ਆ।
ਅੱਛਾ, ਬਹੁਤ ਵਧੀਆ ਨਾ।
ਹਾਂ,
ਅੱਛਾ, ਤੇ ਕਿੰਨਾ ਕੁ ਖੁਸ਼ ਹੋ ਤੁਸੀਂ ਜਿਵੇਂ ਆਪਾਂ ਆਪਣਾ ਕੰਮ ਕਰਕੇ, ਸਕੂਨ ਹੈ ਜ਼ਿੰਦਗੀ 'ਚ,
ਬਹੁਤ ਖੁਸ਼ ਹਾਂ ਜੀ। ਮੈਂ ਕਹਿੰਦਾ ਇਹ ਮੈਂ ਕਹਿੰਦਾ ਇਹ ਯੰਗ ਯੂਥ ਨੂੰ ਬਹੁਤ ਬਹੁਤ ਖੁਸ਼ ਹਾਂ। ਕੰਮ ਕਰਨਾ ਚਾਹੀਦਾ ਆਪਦਾ, ਭਾਵੇਂ ਛੋਟਾ ਕੰਮ ਹੀ ਕਰ ਲਏ, ਪਰ ਆਪਦਾ ਕੰਮ ਜ਼ਰੂਰ ਕਰਨਾ ਚਾਹੀਦਾ ਜੀ।
ਹਨਾ?
ਹਾਂਜੀ ਬਿਲਕੁਲ।
ਤੇ ਫਿਰ ਸਿੱਖੇ ਕਿੱਥੋਂ ਬਣਾਣੇ ਤੁਸੀਂ?
YouTube ਤੋਂ
ਵਾਓ, ਇਹ YouTube ਦਾ ਫਾਇਦਾ ਹੋ ਗਿਆ ਨਾ।
ਫਾਇਦਾ ਹੋ ਗਿਆ ਜੀ। ਹਾਂਜੀ।
ਅੱਛਾ, ਤੇ ਕਿੰਨਾ ਕੁ ਟਾਈਮ ਹੋ ਗਿਆ? ਹਾਂ।
ਪੀਜ਼ਾ ਤਾਂ ਮੈਨੂੰ ਪਹਿਲਾਂ ਤੋਂ ਹੀ ਆਉਂਦਾ ਸੀਗਾ, ਸਮੋਸੇ ਤਾਂ ਬਣਾਉਣੇ ਸੌਖੇ ਹੀ ਹੈ, ਘਰੇ ਆਮ ਬੁੜੀਆਂ ਬਣਾ ਲੈਂਦੀਆਂ ਨੇ ਕਿ ਨਹੀਂ।
ਅੱਛਾ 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 ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ?
ਹਾਂਜੀ। ਮੈਨੂੰ ਸਮਾਂ ਹੋ ਗਿਆ ਜੀ ਇੱਥੇ ਘੱਟੋ ਘੱਟ ਚਾਰ ਪੰਜ ਮਹੀਨੇ ਹੋ ਗਏ ਜੀ।
ਅੱਛਾ ਅੱਛਾ।
ਹਾਂਜੀ, ਅਸੀਂ ਪਹਿਲਾਂ ਮਾਨਸਾ ਤੋਂ ਆ, ਅਸੀਂ ਉਰੇ ਨਵੇਂ ਸ਼ਿਫਟ ਹੋਏ ਹਾਂ।
ਮਾਨਸਾ ਵਾਲਿਆਂ ਨੇ ਬਠਿੰਡੇ ਤੱਕ ਪਾਈ ਹੋਈ ਹੈ, ਮਾਨਸਾ ਵਾਲੇ ਨਹੀਂ ਦਬਦੇ ਹਨਾ?
ਨਹੀਂ, ਮਾਨਸਾ ਮੂਨਸਾ ਵਾਲੇ ਨਹੀਂ ਦੱਬਦੇ, ਮਲਟੀ ਟੈਲੈਂਟਡ ਵੀਰੇ, ਮਲਟੀ ਟੈਲੈਂਟ।
ਮਲਟੀ ਟੈਲੈਂਟਡ ਹੁੰਦੇ ਆ ਮਾਨ। ਅੱਛਾ, ਫਿਰ ਤਾਂ ਤੁਹਾਨੂੰ ਆਰਟਿਸਟ ਵੀ ਹੋਵੋਗੇ, ਫਿਰ ਤਾਂ ਤੁਹਾਨੂੰ ਗਾਉਣਾ ਵੀ ਆਉਂਦਾ ਹੋਣਾ, ਹੋਰ ਵੀ ਚੀਜ਼ਾਂ ਹੈਗਾ ਇੰਟਰਸਟ ਉਹਨਾਂ ਚੀਜ਼ਾਂ 'ਚ?
ਨਹੀਂ ਜੀ, ਮੈਂ ਇਹਨਾਂ ਚੀਜ਼ਾਂ ਦਾ ਇੰਟਰਸਟ ਹੀ ਨਹੀਂ ਕਰਦਾ, ਕਬੀਲਦਾਰੀਆਂ ਵਾਲੀਆਂ ਨੇ ਜੀ।
ਪੜ੍ਹਾਈ ਕਦੋਂ ਕੀਤੀ ਸੀਗੀ?
ਮੈਂ ਵੀਰੇ ਸਟੱਡੀ ਕੀਤੀ ਸੀਗੀ ਦੋ ਹਜ਼ਾਰ ਬਾਈ ਦੇ ਵਿੱਚ ਛੱਡੀ ਹੈ ਜੀ।
ਅੱਛਾ
ਹਾਂ, ਤੇਈ ਤੇਈ ਦੇ ਵਿੱਚ ਮੇਰੀ ਮੈਰਿਜ ਹੋ ਗਈ ਸੀਗੀ।
ਅੱਛਾ ਅੱਛਾ।
ਉਸ ਤੋਂ ਬਾਅਦ ਤਾਂ ਬਸ ਅਸੀਂ ਕਬੀਲਦਾਰੀਆਂ 'ਚ।
ਕਿੰਨੇ ਸਾਲ ਦੇ ਹੋ?
ਮੇਰੀ ਉਮਰ ਹੋ ਗਈ ਸਾਢੇ ਪੱਚੀ ਸਾਲ ਦੀ ਉਮਰ ਹੈ ਮੇਰੀ।
ਸਾਢੇ ਪੱਚੀ ਸਾਲ ਦੇ ਵਿੱਚ ਤੁਸੀਂ ਮਤਲਬ ਆਪਣਾ ਸੈੱਟ ਕਰ ਲਿਆ ਵੀ ਹਾਂ ਅਸੀਂ ਕਰਨਾ ਹੈ।
ਹਾਂਜੀ ਹਾਂਜੀ, ਸੈੱਟ ਕਰ ਲਿਆ।
ਅੱਛਾ, ਤੇ ਅੱਗੇ ਫਿਰ ਕੀ ਸੁਪਨਾ ਹੈ ਵੀਰੇ ਤੁਹਾਡਾ?
ਅੱਗੇ ਵੀਰੇ ਰੈਸਟੋਰੈਂਟ ਖੋਲਾਂਗੇ ਆਪਾਂ ਹੁਣ ਬਸ।
ਓ ਵਾਓ, ਬਹੁਤ ਚੰਗਾ ਲੱਗਿਆ।
ਹਾਂਜੀ
ਅੱਛਾ, ਮੈਂ ਦੇਖਦੀ ਹਾਂ ਕਿ ਸਾਡਾ ਨਾ ਪੰਜਾਬ ਦਿਨ ਬ ਦਿਨ ਖਾਲੀ ਹੋ ਰਿਹਾ ਹੈ ਨਾ, ਜਿਹਨੂੰ ਕੋਈ ਗੱਲ ਕਰੋ ਅਸੀਂ ਕਹਿ ਰਹੇ ਅਸੀਂ ਬਾਹਰ ਜਾਣਾ ਹੈ, ਸਾਡਾ ਕੰਮ ਨਹੀਂ ਬਣਦਾ, ਨੌਕਰੀ ਨਹੀਂ ਮਿਲ ਰਹੀ ਹੈਗੀ।
ਹਾਂਜੀ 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 ਬਿਲਕੁਲ ਜੀ। ਹਾਂਜੀ
ਕੀ ਕਹੋਗੇ ਤੁਸੀਂ ਨੌਜਵਾਨਾਂ ਨੂੰ?
ਵੀਰੇ, ਬਾਹਰ ਬੂਰ ਜਾਇਦਾ ਕੋਈ ਫਾਇਦਾ ਨਹੀਂ ਹੈਗਾ, ਉਰੇ ਆਪਦਾ ਕੰਮ ਕਰ ਲਓ, ਭਾਵੇਂ ਘੱਟ ਕਰ ਲਓ, ਪਰ ਆਪਦੇ ਇੰਡੀਆ 'ਚ ਤਾਂ ਰਹੋ ਕਿ ਨਹੀਂ, ਕੁਛ ਕਰਕੇ ਦਿਖਾਓ।
ਹਾਂ। ਹੂੰ।
ਪੰਜਾਬ ਦਾ ਆਪਣਾ ਸਾਰਾ ਖਾਲੀ ਹੋ ਗਿਆ, ਜਿਹੜੇ ਮਾੜੇ ਮੋਟੇ ਬੱਚੇ ਆ ਉਹ ਨਸ਼ਿਆਂ ਨੇ ਪੱਟ ਤੇ ਕਿ ਨਹੀਂ ਜੀ।
ਹਾਂ ਵੀਰੇ, ਗੱਲ ਤੁਹਾਡੀ ਬਿਲਕੁਲ ਸੱਚੀ ਆ।
ਹਾਂ, ਤੇ ਜਿਹੜੇ ਮਾੜੇ ਮੋਟੇ ਹੈਗੇ ਨੇ ਉਹ ਚੱਜ ਦੇ ਬੰਦੇ ਨੇ ਜਿਹੜੇ, ਜਿਨ੍ਹਾਂ ਕੋਲ ਦੋ ਰੁਪਏ ਹੈਗੇ, ਉਹ ਆਪਦਾ ਬਾਹਰ ਭੱਗ ਗਏ, ਸੈੱਟ ਹੋ ਰਹੇ ਨੇ ਆਪਦੇ।
ਹਾਂ ਹਾਂ ਹਾਂ।
ਪਰ ਬਾਹਰ ਜਾਏ ਦਾ ਕੋਈ ਫਾਇਦਾ ਨਹੀਂ ਵੀਰੇ, ਆਪਦਾ ਉਰੇ ਨਸ਼ੇ ਪੱਤੇ ਛੱਡੋ ਤੇ ਆਪਦਾ ਕੰਮ ਕਰੋ ਉਰੇ ਵਧੀਆ ਸ਼ੌਂਕ ਨਾਲ
ਹੂੰ। ਬਿਲਕੁਲ ਜੀ, ਉੱਥੇ ਜਾ ਕੇ ਉੱਦਾਂ ਕੰਮ ਕਰਨਾ ਤੇ ਇੱਥੇ ਕਰਨ ਦੇ ਵਿੱਚ ਕੀ ਸ਼ਰਮ ਹੈ, ਹਨਾ?
ਜੀ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਹੂੰ, ਤੇ ਵੀਰੇ ਹੁਣ ਤੁਹਾਡਾ ਤਾਂ ਨਹੀਂ ਮਨ ਹੈਗਾ ਜਾਣ ਦਾ ਕਿਤੇ ਬਾਹਰ?
ਨਹੀਂ ਨਹੀਂ, ਆਪਣਾ ਕਿਉਂ ਮਾੜਾ, ਆਪਣਾ ਵਧੀਆ ਉਰੇ ਸੈਲਰੀ ਵਧੀਆ ਪੈਂਦੀ ਹੈ। ਮੈਂ ਮਹੀਨੇ ਦਾ ਲੱਖ ਰੁਪਏ ਵਾਂਗੂ ਕਮਾ ਲੈਂਦਾ ਉਰੇ ਜੀ।
ਓ ਵਾਓ, ਮਤਲਬ ਮਜ਼ਾਕ ਤਾਂ ਨਹੀਂ ਕਰ ਰਹੇ, ਸੱਚ ਕਹਿ ਰਹੇ ਹੋ ਤੁਸੀਂ?
ਹਾਂਜੀ। ਮਜ਼ਾਕ ਨਹੀਂ ਜੀ, ਸੱਚੀ। ਮੈਂ ਘੱਟੋ ਘੱਟ ਤਿੰਨ ਤਿੰਨ ਹਜ਼ਾਰ ਰੁਪਏ ਦਾ ਆਰਾਮ ਨਾਲ ਡੇਲੀ ਦਾ ਕਮਾ ਹੀ ਲੈਣਾ, ਪੰਦਰਾਂ ਸੌ ਇਹ ਚੋਂ, ਪੰਦਰਾਂ ਸੌ ਹੀ ਉਹ ਚੋਂ।
ਕੀ ਬਾਤ ਹੈ, ਬਹੁਤ ਵਧੀਆ।
ਹਾਂਜੀ
ਤੇ ਫਿਰ ਸੁਪਨੇ ਪੂਰੇ ਕੀਤੇ ਆਪਣੇ ਤੁਸੀਂ?
ਵੀਰੇ, ਹੁਣ ਲੱਗੇ ਪਏ ਆ ਜੀ ਅਸੀਂ, ਮੈਂ ਤੇ ਮੇਰੀ ਵਾਈਫ ਦੱਬ ਕੇ ਮਿਹਨਤ ਕਰਦੇ ਹਾਂ ਅਸੀਂ।
ਅੱਛਾ, ਤੇ ਫਿਰ ਕੀ ਕਰਨਾ, ਕੀ ਸੋਚਿਆ ਵੀ ਕੁਛ ਕੁਛ ਲੈਣਾ ਹੁੰਦਾ ਬੰਦਾ, ਡ੍ਰੀਮ ਹੁੰਦਾ ਕਿ ਮੈਂ ਉਹ ਚੀਜ਼ ਲੈਣੀ ਹੈ, ਏਦਾਂ ਕੀ ਸੋਚਿਆ ਕੀ ਲੈਣਾ?
ਹਾਂ ਹਾਂ, ਫਿਲਹਾਲ ਤਾਂ ਵੀਰੇ ਕੁਛ ਨਹੀਂ, ਫਿਲਹਾਲ ਤਾਂ ਘਰਦਿਆਂ ਦੀ ਉਹੀ ਪੂਰੀਆਂ ਕਰਨੀਆਂ ਨੇ, ਲੋੜਾਂ ਪੂਰੀਆਂ ਕਰਨੀਆਂ ਨੇ, ਉਸ ਤੋਂ ਬਾਅਦ ਜੇ ਕੋਈ ਬੱਚੇ ਆਪਣੇ ਵਾਸਤੇ ਦੇਖਾਂਗੇ ਕਿ ਨਹੀਂ ਜੀ।
ਲੋੜਾਂ ਪੂਰੀਆਂ ਹੋ ਜਾਣ। ਅੱਛਾ, ਫਿਰ ਕੀ ਲਓਗੇ?
ਲੈਣਾ ਤਾਂ ਕੁਛ ਨਹੀਂ ਹੈ ਜੀ, ਮੈਂ ਦੇਖਦੇ ਹਾਂ ਆਪਣੀ ਵਾਈਫ ਨੂੰ ਸਟੱਡੀ ਹੋਰ ਅੱਗੇ ਕਰਵਾਵਾਂਗੇ ਉਹਨਾਂ ਨੂੰ, ਉਹਨਾਂ ਦੀ ਵੀ ਸਟੱਡੀ ਚੱਲੀ ਜਾਂਦੀ ਹੈ ਨਾ।
ਅੱਛਾ, ਸਪੋਰਟਿਵ ਨੇ ਤੁਹਾਡੇ ਵਾਈਫ?
ਹਾਂਜੀ, ਉਹ ਹਾਂਜੀ ਹਾਂਜੀ ਉਹ ਸਟੱਡੀ ਕਰਦੇ ਨੇ ਅਜੇ ਵੀ।
ਅੱਛਾ, ਤੁਹਾਨੂੰ ਵਧੀਆ ਤੁਹਾਡਾ ਸਾਥ ਦਿੰਦੇ ਆ, ਹਨਾ?
ਪੂਰਾ ਸਾਥ ਦਿੰਦੇ ਨੇ ਜੀ, ਉਹਨਾਂ ਦਾ ਤਾਂ ਸਾਥ ਹੈ ਮੈਨੂੰ।
ਜੀਵਨ ਸਾਥੀ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ, ਭਾਵੇਂ ਸਾਰੇ ਸਾਈਡ ਤੇ ਹੋ ਜਾਣ, ਹਨਾ?
ਬਿਲਕੁਲ ਬਾਈ, ਬਿਲਕੁਲ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਤੇ ਤੁਹਾਡੇ ਫਿਰ ਜਿਵੇਂ ਤੁਸੀਂ ਕੰਮ ਸ਼ੁਰੂ ਕੀਤਾ, ਤੁਹਾਡੇ ਫੈਮਿਲੀ ਹੋਊਗੀ, ਰਿਸ਼ਤੇਦਾਰ ਹੋਣਗੇ, ਯਾਰ ਦੋਸਤ ਹੋਣਗੇ, ਹਨਾ? ਤੇ ਫਿਰ ਉਹਨਾਂ ਨੇ ਕੀ ਕਿਹਾ ਵੀ ਤੁਸੀਂ ਠੀਕ ਕੀਤਾ ਜਾਂ ਕਿਵੇਂ ਰਿਵਿਊ ਸੀਗੇ ਉਹਨਾਂ ਦੇ?
ਹਾਂਜੀ। ਪਤਾ ਕੀ ਗੱਲ ਹੈ ਜੀ, ਜਿਹੜੇ ਮੇਰੇ ਯਾਰ ਦੋਸਤ ਸੀਗੇ ਉਹ ਤਾਂ ਸਾਰੇ ਮਾਨਸਾ ਰਹਿ ਗਏ ਨਾ।
ਹਾਂ।
ਫਿਰ ਆਪਾਂ ਕੰਮ ਹੀ ਕੰਮ ਤੇ ਕੀ ਹੋ ਗਏ ਗੱਲਾਂ, ਉਹ ਤੋਂ ਬਾਅਦ ਮੈਂ ਮਾਨਸਾ ਗਿਆ ਨਹੀਂ ਬਸ।
ਅੱਛਾ। ਹੂੰ
ਮੈਂ ਤੇ ਮੇਰੀ ਵਾਈਫ ਅਸੀਂ ਇਕੱਲਾ ਕੰਮ ਤੱਕ ਹੀ ਹੋ ਗਏ।
ਹੂੰ ਹੂੰ
ਅੱਜ ਕੱਲ੍ਹ ਯਾਰ ਦੋਸਤ ਤੇ ਕੋਈ ਫਾਇਦਾ ਨਹੀਂ ਵੀਰੇ, ਆਪਦੇ ਕੰਮ ਤੱਕ ਮਤਲਬ ਰੱਖੋ, ਆਪਦਾ ਪਰਿਵਾਰ ਦੇਖੋ ਬਸ, ਕਿ ਨਹੀਂ ਜੀ।
ਹੂੰ। ਅੱਛਾ, ਨਹੀਂ ਠੀਕ ਹੈ, ਮਤਲਬ ਗੁੱਡ ਵਾਈਬਸ ਆਉਂਦੀਆਂ ਨੇ, ਸਾਰੇ ਕਹਿੰਦੇ ਕਿ ਤੁਸੀਂ ਸੋਹਣਾ ਕਰ ਲਿਆ ਆਪਦਾ।
ਪੂਰੀ ਫੁੱਲ ਗੁੱਡ ਵਾਈਬ। ਹਾਂ ਹਾਂ, ਮੈਨੂੰ ਸਾਰੇ ਵਧੀਆ ਕਹਿੰਦੇ ਨੇ, ਵਧੀਆ ਕਰ ਲਿਆ।
ਅੱਛਾ।
ਬਾਕੀ ਜਿਹਨੇ ਨਾ ਵੀ ਕਿਹਾ ਫਿਰ ਉਹ ਕਿਹੜਾ ਆਪਣੇ ਘਰੇ ਆਟਾ ਧਰ ਕੇ ਵਗ ਜਾਣਗੇ, ਕਿ ਨਹੀਂ?
ਹਾਂ, ਸਾਰੀ ਜ਼ਿੰਦਗੀ ਨਾ ਅਸੀਂ ਇਹੀ ਸੋਚ ਕੇ ਕੱਢ ਦਿੰਦੇ ਹਾਂ ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ, ਪਰ ਲੋਕਾਂ ਨੇ ਤਾਂ ਐਂਡ ਤੇ ਨਾ ਸਿਵਿਆਂ 'ਚ ਛੱਡ ਕੇ ਮੁੜ ਜਾਂਦੇ ਨੇ, ਕੋਈ ਨਾਲ ਨਹੀਂ ਜਾਂਦਾ।
ਕਰਨਾ ਤਾਂ ਆਪ ਨੇ। ਲੋਕ ਕੀ ਕਹਿਣਗੇ, ਲੋਕ ਲੋਕ ਕੁਛ ਨਹੀਂ ਕਹਿੰਦੇ। ਜੀ ਬਿਲਕੁਲ, ਬਿਲਕੁਲ ਜੀ, ਬਿਲਕੁਲ।
ਚਾਰ ਬੰਦੇ ਲੱਭਣੇ ਔਖੇ ਹੋ ਜਾਂਦੇ ਆ ਉਦੋਂ, ਹੈ।
ਬਿਲਕੁਲ ਜੀ, ਬਿਲਕੁਲ। ਇਹ ਤਾਂ ਚਲੋ ਹੈ ਮੇਰਾ ਥੋੜਾ ਟੈਂਪਰੇਰੀ ਕੰਮ ਹੈ, ਇਹ ਤਾਂ ਮੇਰਾ ਨਾ ਸਸਤਾ ਮੈਂ ਤਾਂ ਵੇਚਦਾ ਹੁੰਦਾ ਉਰੇ ਸਟੇਸ਼ਨ ਤੇ ਨਾ, ਹਰ ਇੱਕ ਗਰੀਬ ਤੋਂ ਗਰੀਬ ਬੰਦਾ ਲੈ ਲੈਂਦਾ ਹੈ।
ਹਾਂ, ਬਿਲਕੁਲ ਬਿਲਕੁਲ।
ਇਹਦੇ 'ਚ ਮੈਨੂੰ ਭਾਵੇਂ ਦੋ ਰੁਪਏ ਨਾ ਵੀ ਬਚਣ ਤਾਂ ਵੀ ਕੋਈ ਗੱਲ ਨਹੀਂ।
ਹਾਂ।
ਮੈਂ ਸ਼ਾਮ ਨੂੰ ਪੀਜ਼ਾ ਲਾਉਣਾ ਹੁੰਦਾ ਉੱਥੇ, ਮੇਰੇ ਕੋਲ ਬਹੁਤ ਕਰਾਊਡ ਹੁੰਦਾ, ਤੁਸੀਂ ਸ਼ਾਮ ਨੂੰ ਕਦੇ ਆ ਕੇ ਦੇਖਿਓ।
ਅੱਛਾ।
ਹਾਂ, ਪੂਰੇ ਬਠਿੰਡੇ 'ਚ ਕੁੱਲੜ ਪੀਜ਼ਾ ਇਕੱਲਾ ਮੈਂ ਹੀ ਲਾਉਣਾ ਉਰੇ, ਮੇਰਾ ਚੱਲਦਾ ਉਰੇ ਪੂਰਾ ਵਧੀਆ, ਲੋਕ ਐਂ ਲਾ ਲਓ ਵੀ ਕਰਾਊਡ 'ਚ ਲਾਈਨਾਂ ਲਾ ਕੇ ਲੈਂਦੇ ਇੱਕ ਤਰ੍ਹਾਂ ਦਾ।
ਹੈ। ਅੱਛਾ।
ਹਾਂ, ਤੁਸੀਂ ਸ਼ਾਮ ਨੂੰ ਕਦੇ ਆਏ ਨਾ, ਤੁਹਾਨੂੰ ਖਵਾਵਾਂਗੇ, ਤੁਸੀਂ ਕਹੋਗੇ ਵਾਕਈ ਵੀ ਟੇਸਟ ਹੈਗਾ।
ਹਾਂ, ਪੱਕਾ ਆਵਾਂਗੇ ਵੀਰੇ।
ਹਾਂਜੀ ਹਾਂ, ਬਿਲਕੁਲ ਜ਼ਰੂਰ ਜੀ।
ਬਹੁਤ ਵਧੀਆ ਲੱਗਿਆ, ਬਹੁਤ ਸੋਹਣੀ ਇੱਕ ਮੋਟੀਵੇਸ਼ਨ ਸੀ ਤੁਹਾਡੀ, ਤੁਸੀਂ ਕਰਦੇ ਪਏ ਹੋ ਵੀਰੇ, ਜਿਉਂਦੇ ਵਸਦੇ ਰਹੋ ਤੁਸੀਂ, ਲੱਖਾਂ ਤੋਂ ਕਰੋੜਾਂ ਵਾਲੇ ਬਣੋ, ਮੈਂ ਤਾਂ ਕਹਿੰਦੀ ਹਾਂ ਨਾ।
Thank you, thank thank you ਜੀ ਜੀ ਬਿਲਕੁਲ ਬਿਲਕੁਲ, ਧੰਨਵਾਦ, Thank you ਜੀ, thank you.
ਖੁਸ਼ ਰਹੋ।